ਸੂਈ ਨੂੰ ਵੀਰੇ ਹਫਤਾ ਹੋ ਗਿਆ ਇਹਨੂੰ।
ਇੱਕ ਹਫ਼ਤੇ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਵੀਰੇ 12 ਕਿਲੋ ਆ, ਜਾਂ ਕੰਡੇ ਵਾਲਾ ਪੂਰਾ, ਕੋਈ ਕੰਡਾ ਲੈ ਆਵੇ, ਕੋਈ ਚੱਕਰ ਨਹੀਂ।
ਅੱਛਾ, ਵੀ ਕੰਡੇ ਵਾਲਾ ਦੁੱਧ ਆ, ਕੋਈ ਲੀਟਰ ਵਾਲਾ ਨਹੀਂ।
ਹਾਂ, ਕੰਡੇ ਵਾਲਾ ਦੁੱਧ 12 ਕਿਲੋ ਆ।
ਲੈ ਦੁੱਧ ਸੱਜਣੋ ਕੰਡੇ ਵਾਲਾ ਮਿਲੂਗਾ, 12 ਕਿਲੋ ਦੁੱਧ ਇੱਕ ਹਫ਼ਤੇ ਦੀ ਸੂਈ ਥੱਲੇ ਰੈਡੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਬਾਈ ਪਿੰਡ ਛਪਾਰ, ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਬਾਕੀ ਜੇ ਸੱਜਣੋ ਇਸ ਪਿੰਡ ਦੀ ਗੱਲ ਕਰ ਲਾਂ ਮੈਂ ਛਪਾਰ ਪਿੰਡ ਦੀ, ਕਿਉਂਕਿ ਕਿਤਾਬਾਂ 'ਚ ਵੀ ਜਵਾਕਾਂ ਨੂੰ ਪੜ੍ਹਾਇਆ ਜਾਂਦਾ ਇਸ ਪਿੰਡ ਦਾ, ਕਿਉਂਕਿ ਜਿਹੜਾ ਮੇਲਾ ਸੱਜਣੋ ਛਪਾਰ ਪਿੰਡ ਦਾ ਮੇਲਾ ਪੂਰੇ ਪੰਜਾਬ 'ਚ ਮਸ਼ਹੂਰ ਹੈ, ਮਸ਼ਹੂਰ ਮੇਲਾ ਲੱਗਦਾ ਇਸ ਪਿੰਡ ਦੇ ਵਿੱਚ। ਤੇ ਬਾਕੀ ਕਬੱਡੀ ਦੇ ਪਲੇਅਰਾਂ ਨੇ ਵੀ ਇਹ ਪਿੰਡ ਦਾ ਕਾਫੀ ਨਾਮ ਬਣਾਇਆ ਹੋਇਆ। ਆਪਾਂ ਪਹੁੰਚੇ ਹਾਂ ਛਪਾਰ ਪਿੰਡ। ਕੰਮ ਬਾਈ ਦਾ ਵਪਾਰ ਦਾ, ਜਾਨਵਰ ਦਿਖਾਊਂਗਾ ਦੋ, ਇੱਕ ਝੋਟੀ ਦਾ ਤੀਜਾ ਸੂਆ ਤੇ ਇੱਕ ਹੈਗੀ ਆ ਦੂਜੇ ਸੂਏ 'ਚ, ਫੁੱਲ ਵੱਡੇ ਕੱਦ ਕਾਠ 'ਚ ਹੈ, ਚੰਗੀ ਜਾਤ ਕੁਆਲਿਟੀ ਵਾਲੀ ਆ। ਤੇ ਬਾਕੀ ਸੱਜਣੋਂ ਬਾਈ ਨਾਲ ਕਰਾਉਂਗਾ ਗੱਲਬਾਤ, ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਯਾਰ ਵੀਡੀਓ ਦੇ ਵਿੱਚ ਬਿਲਕੁਲ ਖਿੱਚਵੇਂ ਰੇਟ ਹੀ ਮਿਲਣਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਆਜੋ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸ ਦਿਓ ਆਪਣਾ।
ਨਾਮ ਵੀਰੇ ਜੱਸੀ ਆ, ਪਿੰਡ ਛਪਾਰ ਆ।
ਹਾਂ, ਨਾਮ ਜੱਸੀ, ਠੀਕ ਆ ਗੱਲ। ਕੰਮ ਵਪਾਰ ਦੀ ਆ ਬਾਈ?
ਹਾਂ, ਕੰਮ ਵਪਾਰ ਦਾ ਵੀਰੇ।
ਕਿੰਨੀ ਕੁ ਦੇਰ ਹੋ ਗਈ ਕਰਦਿਆਂ ਨੂੰ?
ਵੀਰੇ ਹੋ ਗਏ 5-6 ਸਾਲ।
ਅੱਛਾ, 5-6 ਸਾਲ ਹੋ ਗਏ। ਮੈਂ ਐਕਸਪੀਰੀਅੰਸ ਵਾਲਾ ਕੰਮ ਆ ਜੇ ਗੱਲ ਕਰ ਲਈਏ।
ਹਾਂ ਹਾਂ ਹਾਂ, ਹੋ ਗਏ ਵੀਰੇ 5-6।
ਆਹ ਝੋਟੀ ਤੋਂ ਕਰ ਲਈਏ ਸ਼ੁਰੂ ਆਪਾਂ।
ਹਾਂ ਵੀਰੇ,
ਆਹ ਝੋਟੀ ਤੇ ਮਾਰਦੇ ਤਰਸ ਕੈਮਰਾ, ਉਹ ਇਹਦੀ ਬਾਡੀ ਬੂਡੀ ਦਿਖਾ ਦੇ। ਕੱਦ ਵਿੱਡ ਵੀ ਜੇ ਮੈਂ ਗੱਲ ਕਰ ਲਾਂ, ਫੁੱਲ ਵੱਡੇ ਕੱਦ ਕਾਠ ਚ ਹੈ ਤੇ ਜਾਨ ਵਾਲੀ ਝੋਟੀ ਆ ਸੱਜਣੋ, ਤੇ ਲੰਬਾਈ ਲੰਬੂਈ ਵੀ ਬਹੁਤ ਆ। ਤੇ ਇੱਧਰ ਤੋਂ ਇੱਕ ਵਾਰੀ ਦੀ ਫੇਸ ਕੁਆਲਿਟੀ ਵੀ ਦਿਖਾ ਦੇ, ਤੇ ਸਿੰਗ ਵੀ ਬਿਲਕੁਲ ਨਿੱਕਾ, ਤੇ ਥਣ ਥਣੌਟ ਵੀ ਜੇ ਮੈਂ ਗੱਲ ਕਰ ਲਾਂ ਸੱਜਣੋ ਚੰਗਾ ਲੱਗਿਆ। ਲੈ ਇੱਕ ਵਾਰੀ ਬਾਈ ਨਾ ਖੋਲ ਕੇ ਤੋੜ ਕੇ ਦਿਖਾ ਦੇ।
ਠੀਕ।
ਲੈ ਇੱਕ ਵਾਰੀ ਝੋਟੀ ਸੱਜਣੋ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਬਾਕੀ ਲੇਵਿਆਂ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ, ਕਿਉਂਕਿ ਸਮਾਂ ਜਿਹੜਾ ਸਮਾਂ ਇਸ ਟਾਈਮ 2 ਵਜੇ ਦਾ ਸਮਾਂ, 2 ਦੇ ਆਸ-ਪਾਸ ਦਾ ਸਮਾਂ, 2 ਵਜੇ ਦਾ, ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੁਸੀਂ, ਕਿਉਂਕਿ ਡੰਗ ਤੇ ਪਸ਼ੂ ਹੋਰ ਵੀ ਤਿਆਰ ਹੋ ਜਾਂਦਾ।
ਡਰਦੀ ਆ,
ਤੇ ਸੂਆ ਇਹਦਾ ਹੈਗਾ ਦੂਜਾ, ਤੇ ਕੱਦ ਕਾਠ ਵਾਲਾ ਸੱਜਣੋ ਇਹਦਾ ਕੋਈ ਲੇਖਾ ਨਹੀਂ ਹੈਗਾ। ਜੇ ਮੈਂ ਗੱਲ ਕਰ ਲਾਂ ਬਾਈ, ਫੁੱਲ ਵੱਡੇ ਕੱਦ ਕਾਠ 'ਚ, ਹੈਵੀ ਢਾਂਚੇ 'ਚ ਹੈ।
ਡਰਦੀ ਆ ਸਹੀ,
ਤੇ ਮੇਨ ਗੱਲ ਆ ਯਾਰ ਜਿਹੜੀ ਸੱਜਣੋ, ਝੋਟੀ ਵੀ ਜਾਤ ਕੁਆਲਿਟੀ ਚੰਗੀ ਆ, ਨਸਲ ਚੰਗੀ ਆ ਤੇ ਜੈਡ ਬਲੈਕ ਕਲਰ 'ਚ ਆ।
ਡਰਦੀ।
ਜਿਹੜੀ ਮੇਨ ਗੱਲ ਆ, ਮੇਰਾ ਖਿਆਲ ਆ ਪੂਛ ਵੀ ਯਾਰ ਇਹਦੀ ਜੈਡ ਬਲੈਕ ਆ ਤੇ ਬਿਊਟੀ ਵਾਲੀ ਝੋਟੀ ਆ। ਜੇ ਮੈਂ ਗੱਲ ਕਰ ਲਾਂ ਵੀ ਦੋ ਪੱਖ ਵਾਲੀ ਝੋਟੀ ਆ, ਇੱਕ ਤਾਂ ਮਿਲਕ ਵਾਲੀ ਆ ਸੱਜਣੋ, ਇੱਕ ਇਹ ਹੈਗੀ ਆ ਬਿਊਟੀ ਵਾਲੀ, ਕਿਉਂਕਿ ਕੱਦ ਵਿੱਡ ਵੀ ਇਹਦਾ ਚੰਗਾ। ਇਹਦੇ ਤੁਸੀਂ ਜਿਹੜਾ ਮਰਜ਼ੀ ਸੀਮਨ ਲਵਾ ਲਿਓ, ਕਿਉਂਕਿ ਇਹ ਬੱਚੇ ਵੀ ਯਾਰ ਜੇ ਕਿਸੇ ਸੱਜਣ ਨੇ ਬਰੀਡ ਤਿਆਰ ਕਰਨੀ ਆ, ਬੱਚੇ ਵੀ ਚੰਗੇ ਪਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਉਦਾਂ ਬਾਡੀ ਬੂਡੀ ਦੀ ਲਾਜਵਾਬ ਆ ਤੇ ਥਣ ਥੁਣ ਵੀ ਚੰਗਾ ਹਨਾ। ਸੂਆ ਇਹਦਾ ਦੂਜਾ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਵੀਰੇ, ਦੂਜਾ ਸੂਆ। ਸੂਈ ਨੂੰ ਵੀਰੇ ਹਫਤਾ ਹੋ ਗਿਆ ਇਹਨੂੰ।
ਇੱਕ ਹਫ਼ਤੇ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਵੀਰੇ 12 ਕਿਲੋ ਆ, ਜਾਂ ਕੰਡੇ ਵਾਲਾ ਪੂਰਾ, ਕੋਈ ਕੰਡਾ ਲੈ ਆਵੇ, ਕੋਈ ਚੱਕਰ ਨਹੀਂ।
ਅੱਛਾ, ਵੀ ਕੰਡੇ ਵਾਲਾ ਦੁੱਧ ਆ, ਕੋਈ ਲੀਟਰ ਵਾਲਾ ਨਹੀਂ।
ਹਾਂ, ਕੰਡੇ ਵਾਲਾ ਦੁੱਧ 12 ਕਿਲੋ ਆ।
ਲੈ ਦੁੱਧ ਸੱਜਣੋ ਕੰਡੇ ਵਾਲਾ ਮਿਲੂਗਾ, 12 ਕਿਲੋ ਦੁੱਧ ਇੱਕ ਹਫ਼ਤੇ ਦੀ ਸੂਈ ਥੱਲੇ ਰੈਡੀ ਆ। ਤੇ ਇੱਕ ਵੀ ਬੱਚਾ ਪਾਉਂਦੀ ਨਹੀਂ ਹਨਾ?
ਹਾਂ, ਬੱਚਾ ਨਹੀਂ ਵੀਰੇ ਇਹਨੇ ਸੂਕੇ ਲੈਤਾ, ਦੁੱਧ ਇਹਦਾ 15 ਕਿਲੋ ਦਿੱਤਾ ਹੋਇਆ।
ਹਾਂ, ਅੱਛਾ ਪਹਿਲਾਂ
ਹਾਂ, ਉਹਦੇ ਹਿਸਾਬ ਨਾਲ ਇਹਦਾ ਰੇਟ ਵੀ ਜਾਇਜ਼ ਹੀ ਕਰ ਰਹੇ ਹਾਂ।
ਠੀਕ ਹੈ ਗੱਲ ਆ। ਉਹ ਗੱਲ ਸੱਜਣੋ ਜਿੰਨੀ ਕੁ ਹੋਊਗੀ ਤੁਹਾਨੂੰ ਮੈਂ ਵੀਡੀਓ ਦੇ ਮਾਧਿਅਮ ਰਾਹੀਂ ਦੱਸੂਗਾ।
ਹਾਂ,
ਬਾਕੀ ਝੋਟੀ ਯਾਰ ਜੇ ਮੈਂ ਗੱਲ ਕਰ ਲਾਂ ਵੀ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ, ਜੇ ਮੈਂ ਗੱਲ ਕਰ ਲਾਂ ਵੀ ਹਾਂ ਬੱਚਾ ਕਈ ਵਾਰੀ ਯਾਰ ਜਾਨਵਰ ਸੂਣ ਵੇਲੇ ਹੋ ਜਾਂਦੀ ਆ 19 21 ਜਾਂ ਉੱਪਰੇ ਥਾਂ ਤੇ ਆ ਕੇ ਹਨਾ, ਹਾਂ 100 ਗੱਲਬਾਤ ਹੋ ਜਾਂਦੀ ਆ ਉੱਪਰੇ ਥਾਂ ਤੇ ਆ ਕੇ।
ਉਹ ਆਪਣੇ ਕੋਲ ਵੀਡੀਓ ਪਈਆਂ ਨੇ ਵੀਰੇ।
ਲੇਵਾ ਲੂਵਾ ਡੰਗ ਤੇ ਚੰਗਾ ਬਣਾਉਂਦੀ ਆ ਇਹ। ਤੇ ਦੁੱਧ ਇਸ ਟਾਈਮ ਹੈਗਾ ਕੰਡੇ ਵਾਲਾ 12 ਕਿਲੋ ਆ। ਇਹਦਾ ਬੱਚਾ ਖੜਾ ਤਰਸ, ਬੱਚੇ ਤੇ ਵੀ ਮਾਰਦੇ ਕੈਮਰਾ। ਤੇ ਫਿਰ ਮਿਲਦੀ ਕਿਵੇਂ ਆ ਬਾਈ ਹੁਣ ਇਹ?
ਮਿਲਦੀ ਵੀਰੇ, ਟੀਕਾ ਲੈਂਦੀ ਆ, ਲੱਤ ਲੁੱਤ ਨਹੀਂ ਮਾਰਦੀ ਜਮਾਂ ਹੀ।
ਅੱਛਾ, ਹਾਂ ਟੀਕਾ ਲਾ ਕੇ ਲਾਇਆ ਹੁੰਦੀ ਆ ਹਨਾ?
ਹਾਂ, ਖੜ ਕੇ ਮਿਲਦੀ ਆ, ਕੋਈ ਚੱਕਰ ਨਹੀਂ। ਉਹ ਜਹਾਂ ਲਾਇਆ ਹੁੰਦੀ ਆ,
ਹਾਂ ਟੀਕੇ ਨਾਲ ਲਾ ਲੈਂਦੀ ਆ ਬਾਈ। ਉਸ ਤੋਂ ਬਾਅਦ ਬਾਈ ਕਹਿੰਦਾ ਯਾਰ ਖੜ ਕੇ ਮਿਲਦੀ ਆ, ਕੋਈ ਪੈਰ ਨਹੀਂ ਚੱਕਦੀ।
ਕੋਈ ਪਹਾੜਾ ਨਹੀਂ ਪਾਉਣਾ, ਉਵੇਂ ਚੋ ਦੇਣਾ ਬਿਨਾਂ ਬਹੁਤ ਸੰਨੀ ਤੇ ਕੁਛ ਨਹੀਂ ਪਾਉਣਾ।
ਅੱਛਾ ਜੀ, ਠੀਕ ਹੈ ਗੱਲ ਵੀ ਉਹ ਠੰਡੀ ਸੀ ਜਿਵੇਂ ਮਰਜ਼ੀ ਚੋਲੇ।
ਹਾਂ, ਉਹ ਕੁਛ ਨਹੀਂ ਕਹਿੰਦੀ, ਬੱਚਾ ਨਹੀਂ ਇਹਨੇ ਸੂਕੇ ਲੈਤਾ, ਆਪਣੇ ਕੋਲ ਵੀਡੀਓ ਪਈ ਆ, ਸਾਰੇ ਕੋਲ ਸਵਾਈ ਹੋਈ ਦੀ, ਆਪ ਹੀ ਸਵਾਈ ਆ।
ਆ ਜਾਤ ਜਾਤ ਕੁਆਲਿਟੀ ਚੰਗੀ ਆ, ਜਿਵੇਂ ਮੰਗ ਹੁੰਦੀ ਆ ਸੱਜਣਾ ਦੀ ਵੀ ਯਾਰ ਆਪਾਂ ਨੂੰ ਜੱਟ ਵਾਲੀ ਝੋਟੀ ਚਾਹੀਦੀ ਆ।
ਹਾਂ ਹਾਂ ਹਾਂ,
ਜਾਤ ਜੂਤ ਚੰਗੀ ਆ, ਬਾਡੀ ਬੂਡੀ ਵੀ ਚੰਗੀ ਆ। ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਯਾਰ ਝੋਟੀ ਹਰੇਕ ਪੱਖ ਤੋਂ ਚੰਗੀ ਆ।
ਜਾਂ ਤਾਂ ਵੀਰੇ ਐ ਸੀ ਵਿਕਦਾ ਇਹ 1.35 35 ਹੋ ਜਾਣੀ 30 ਨੂੰ ਉਹਦੇ ਹਿਸਾਬ ਨਾਲ।
ਨਾ ਠੀਕ ਆ, ਹਾਂ ਠੀਕ ਆ ਗੱਲ। ਨਾ ਉਹ ਹੈ ਯਾਰ ਬਾਈ ਕਹਿੰਦਾ ਰੇਟ ਕਰ ਦਾਂਗੇ ਆਪਾਂ।
ਹਾਂ
ਅੱਜ 12 ਤਿਆਰ ਆ ਵੀ 14 15 ਤੇ ਤਾਂ ਜਾਓ, 15 ਤੇ ਜਾਊਗੀ।
ਹਾਂ, 14 15 ਦਾ ਹੱਸ ਕੇ ਦੇਣਾ ਵੀਰੇ, ਹਫਤਾ ਹੋਇਆ ਸੀ, ਨਾਲੇ ਗੰਦ ਮੰਦ ਵੀ ਛੱਡਦੀ ਆ।
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ ਆਪਾਂ?
ਪੈਸੇ ਵੀਰੇ ਜਾਇਜ਼ ਹੀ ਆ, 1.10 ਮੁੱਲ ਕਰਦੇ ਆ, ਬਸ ਲੈਣਾ ਹੀ ਲੈਣਾ।
ਫਿਕਸੇ ਦੱਸ ਦੇ ਜਮੀ।
ਫਿਕਸ ਫਿਕਸ ਵੀਰੇ, ਹਾਂ ਜਾਂ ਨਾ, 1.5 ਦੀ ਹੋਊਗੀ ਵੀਰੇ।
1,05,000 ਦੀ ਇਹ ਝੋਟੀ ਦੇ ਦਾਂਗੇ।
ਹਾਂ
ਅੱਜ ਹੈਗਾ 12 ਕਿਲੋ ਕੰਡੇ ਵਾਲਾ, 7 ਦਿਨਾਂ ਦੀ ਸੂਈ ਥੱਲੇ ਹਨਾ।
ਹਾਂ ਵੀਰੇ,
ਆ 7 ਦਿਨਾਂ ਦੀ ਸੂਈ ਥੱਲੇ 12 ਕਿਲੋ ਕੰਡੇ ਵਾਲਾ, ਇਹ ਮਿਲੂਗੀ 1.5 ਦੀ। 1.5 ਚੋਂ ਸੱਜਣੋਂ ਛੋਟ ਛੱਪਾ ਹੋ ਜੂ। ਬਾਕੀ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦੇਣਾ, ਕਿਉਂਕਿ ਬਾਈ ਕੋਲੇ ਜਿਵੇਂ ਹਨਾ ਸਮੇਂ ਦਾ ਆਭਾਸ ਹੁੰਦਾ, ਜਿਹੜਾ ਘਰੇਲੂ ਸੱਜਣ ਕੋਈ ਲੈ ਜਾਂਦਾ ਕਈ ਵਾਰੀ ਯਾਰ ਬੱਚਾ ਭੁੱਲੇ ਵਾਲਾ ਜਾਨਵਰ ਆ, ਪਹਾੜੇ ਤੇ ਵੀ ਪੈ ਜਾਂਦਾ।
ਨਹੀਂ ਪਹਾੜੇ ਤੇ ਤਾਂ ਪੈ ਜਾਣਾ ਮੇਰੇ ਕੋਲੇ, ਬਸ ਅਸੀਂ ਕਾਲ ਕਰ ਜਾਂਦੇ ਆ ਬਸ, ਸਾਨੂੰ ਵਪਾਰੀ ਬੰਦੇ ਨੂੰ ਆਦਤ ਹੁੰਦੀ ਆ ਵੀ ਕਿੱਥੇ ਟਾਈਮ ਵੇਸਟ ਕਰਾਂਗੇ।
ਹਾਂਜੀ ਹਾਂਜੀ, ਹਾਂ ਹਾਂ ਠੀਕ ਹੈ ਗੱਲ। ਹਾਂ ਪਹਾੜੇ ਤੇ ਜਾਨਵਰ ਪੈ ਜਾਂਦਾ ਹੁੰਦਾ, ਇਹੀ ਜੀ ਗੱਲ ਨਹੀਂ ਵੀ ਜੇ ਪਹਾੜੇ ਤੇ ਝੋਟੀ ਪੈ ਜੇ, ਬਾਡੀ ਬੂਡੀ ਝੋਟੀ ਦੀ ਬਹੁਤ ਡਬਲ ਆ। ਇਹ ਮਿਲੂਗੀ ਬਾਈ 1.5 ਦੀ। ਤੇ ਹੁਣ ਮਾਰਦੇ ਤਰਸਾ 2 ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਤੀਜਾ ਵੀਰੇ,
ਇਹਦਾ ਸੂਆ ਤੀਜਾ। ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਨਾਲ ਵੀ ਵੀਰੇ ਕੱਟਾ ਹੀ ਆ।
ਇਹ ਕਿੰਨੇ ਦਿਨ ਦੀ ਸੂਈ ਆ?
ਇਹ ਸੂਈ ਹੋਈ ਆ ਵੀਰੇ ਮਹੀਨੇ ਦੀ ਇੱਕ ਦੀ ਪੂਰੀ।
ਮਹੀਨੇ ਦੀ। ਇਹਦੇ ਥੱਲੇ ਹੁਣ ਦੁੱਧ ਕਿੰਨਾ ਰੈਡੀ ਆ?
ਇਹ ਥੱਲੇ 11 ਕਿਲੋ ਆ ਵੀਰੇ।
ਲੈ ਸੱਜਣੋ ਇਹਦਾ ਸੂਆ ਹੈਗਾ ਤੀਜਾ, ਇਹਦੇ ਥੱਲੇ 11 ਕਿਲੋ ਦੁੱਧ ਰੈਡੀ ਆ।
ਆ ਜਾ।
ਹਵਾਨਿਆਂ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਕਿਉਂਕਿ ਦੁਪਹਿਰ ਦਾ ਸਮਾਂ ਆ। ਥਣ ਥਣਾਉਟ ਇਹਨੂੰ ਵੀ ਚੰਗਾ ਲੱਗਿਆ। ਥੋੜੀ ਜਿਹੀ ਲੰਬੀ ਚਲਾ ਦੇ ਬਾਈ ਐਨੂੰ ਆ, ਲੰਬੀ ਚਲਾ ਦੇ ਥੋੜੀ ਜਿਹੀ, ਦਿਖਾ ਦੀ ਤਰਸ ਹਰੇਕ ਪੱਖ ਤੋਂ। ਲੈ ਜਾਓ ਲੈ ਜਾਓ ਅੱਗੇ ਲੈ ਜਾਓ ਬਾਈ, ਇੱਥੋਂ ਘੁਮਾ ਲਓ ਜੀ। ਆ ਬਾਡੀ ਬੂਡੀ ਸੱਜਣੋ ਇਹਦੀ ਵੀ ਚੰਗੀ ਆ। ਜੇ ਗੱਲਬਾਤ ਕਰ ਲਈਏ, ਸੂਆ ਹੈਗਾ ਤੀਜਾ, ਝੋਟੀ ਇਹ ਵੀ ਕੱਦ ਵਿੱਡ ਵਾਲੀ ਆ। ਜੇ ਮੈਂ ਗੱਲ ਕਰ ਲਾਂ ਵੀ ਦੋਨੇ ਝੋਟੀਆਂ ਬਾਈ ਦੀਆਂ, ਕੋਈ ਆਪਾਂ ਕਹਿ ਦਿੰਦੇ ਕਈ ਵਾਰੀ ਇੱਕ ਦਰਮਿਆਨਾ ਪਸ਼ੂ ਹੁੰਦਾ, ਦਰਮਿਆਨੇ ਪਸ਼ੂ ਨਹੀਂ ਹੈਗੇ ਇਹ, ਹੈਗੇ ਨੇ ਪਸ਼ੂ ਦੋਨੇ ਕੱਦ ਕਾਠ ਵਾਲੇ।
ਤੇ ਇਹ ਝੋਟੀ ਨੂੰ ਵੀ ਯਾਰ ਜੇ ਗੱਲ ਕਰ ਲਈਏ ਸੱਜਣੋ, ਥਣ ਥਣੋਟ ਇਹਨੂੰ ਵੀ ਚੰਗਾ ਲੱਗਿਆ। ਹੁਣ ਲੇਵਾ ਥੋੜਾ ਜੋਸ਼ ਵਾਲਾ ਰੱਖਦੀ ਆ ਹਨਾ।
ਹਾਂ, ਲੇਵਾ ਬੰਦ ਰੱਖਦੀ ਹੈ ਵੀਰੇ।
ਹਾਂ, ਲੇਵਾ ਹਾਂ, ਬੰਦ ਲੇਵੇ ਦੀ ਆ।
7 ਕਿਲੋ ਵਾਲੀ ਬਾਲਟੀ ਉੱਤੇ ਦੀ ਮਾਰਦੀ ਆ ਯਾਰ ਇੱਕ ਟਾਈਮ ਦੀ।
ਅੱਛਾ, ਆ ਲੇਵਾ ਜ਼ਰੂਰ ਜੋਸ਼ ਵਾਲਾ ਰੱਖਦੀ ਆ, ਪੱਟਾਂ ਦੇ ਸੰਨ ਵਾਲਾ ਲੇਵਾ ਰੱਖਦੇ ਹੋ।
ਹਾਂ,
ਝੋਟੀ ਦੀ ਜਾਤ ਕੁਆਲਿਟੀ ਇਹਦੀ ਵੀ ਚੰਗੀ ਆ। ਦੁੱਧ ਬਾਈ ਕਿੰਨਾ ਦੱਸਿਆ ਸੀ?
ਦੁੱਧ 11 ਕਿਲੋ ਵੀਰੇ।
11 ਕਿਲੋ ਕੰਡੇ ਵਾਲਾ।
ਹਾਂ ਵੀਰੇ।
ਹਾਂ, ਲੀਟਰ 12 13 ਬਣ ਜਾਣਗੇ ਉਹਦੇ।
ਹਾਂ
11 ਕਿਲੋ ਕੰਡੇ ਵਾਲਾ ਦੁੱਧ ਆ। ਬਾਕੀ ਝੋਟੀ ਇਹ ਵੀ ਚੰਗੀ ਆ। ਰੁਪਈਏ ਇਹਦੇ ਕਿੰਨੇ ਲਵਾਂਗੇ ਬਾਈ?
ਰੁਪਈਏ ਵੀਰੇ ਇਹਦਾ 85,000 ਰੁਪਈਆ ਲਵਾਂਗੇ।
85 ਜਮੀ ਫਿਕਸ ਹੀ ਕਰਦੇ ਕੰਮ।
ਫਿਕਸ ਵੀਰੇ 82 ਦੀ ਲੈਣ ਦੇਣ ਛੱਡ ਦਾਂਗੇ।
ਅੱਛਾ, 82,000 ਦੀ ਇਹ ਝੋਟੀ ਦੇ ਦਾਂਗੇ ਆਪਾਂ।
ਹਾਂ
ਲੈ ਦੁੱਧ ਸੱਜਣੋ ਹੈਗਾ ਕੰਡੇ ਵਾਲਾ 11 ਕਿਲੋ। ਬਾਕੀ ਰੁੱਤ ਦੇ ਹਿਸਾਬ ਨਾਲ ਯਾਰ ਰੇਟ ਵੀ ਬਾਈ ਦਾ ਮੈਨੂੰ ਜਾਇਜ਼ ਲੱਗਿਆ 82,000। ਤੇ ਬਾਕੀ ਆਏ ਗਏ ਸੱਜਣ ਦਾ ਯਾਰ ਮਾਨਤਾਨ ਛੋਟ ਛੱਪਾ ਇਹਦੇ ਚੋਂ ਬਾਈ ਕਰ ਦੂਗਾ। ਤੇ ਪਹੁੰਚ ਪਹੁੰਚ ਵੀ ਕਰ ਦਾਂਗੇ ਬਾਈ।
ਹਾਂ, ਛੋਟ ਸੱਪਾ ਕਰ ਦਾਂਗੇ, ਬਹੁਤ ਕਰ ਦਾਂਗੇ ਵੀਰੇ, ਛੋਟ ਸੱਪਾ ਕਰ ਦਾਂਗੇ ਵਧੀਆ।
ਹਾਂ ਨਾ, ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੇ, ਪਹੁੰਚ ਦੇ ਰੁਪਈਆ ਅੱਟ ਦਿੰਦਾ ਹੋਵੇ ਖਰਚੇ ਗੱਪੇ ਦੇ।
ਹਾਂ, ਕੋਈ ਚੱਕਰ ਨਹੀਂ ਵੀਰੇ, ਕਰ ਦਾਂਗੇ।
ਹਾਂ, ਪਹੁੰਚ ਵੀ ਬਾਈ ਕਹਿੰਦਾ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ। ਬਾਕੀ ਡੰਗ 2 ਡੰਗ 4 ਡੰਗ ਯਾਰ ਦੋਹੇ ਝੋਟੀਆਂ ਬਾਈ ਕੋਲ ਆ ਕੇ ਤੁਸੀਂ ਝੋ ਕੇ ਵੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ ਹਾਂ, ਕੋਈ ਚੱਕਰ ਨਹੀਂ ਵੀਰੇ।
ਹਾਂ, ਇੱਕ ਵਾਰੀ ਇਹਨੂੰ ਲੰਬੀ ਜੀ ਚਲਾ ਦੇ ਬਾਈ, ਆ ਇੱਕ ਨੰਬਰ ਵਾਲੀ ਝੋਟੀ।
ਇਹਨੂੰ ਲਾ
ਹਾਂ ਲੈ ਇੱਕ ਵਾਰੀ ਤੁਹਾਨੂੰ ਸੱਜਣੋ ਝੋਟੀ ਹੋਰ ਤੋਰ ਕੇ ਦਿਖਾ ਦਿੰਦੇ ਆ। ਹਾਂ ਲੈ ਜਾ ਬਾਈ, ਲੰਬੀ ਲੈ ਜਾ, ਇਹਨੂੰ ਚਲਾ ਦੀ।
ਇੱਕ
ਬੰਨ ਕਸੂਤੀ ਦਿੱਤੀ ਹੈ।
ਕਾਹਨੂੰ ਇਹ ਡਰਦੀ ਕਰਕੇ ਹੈਲਦੀ ਹੈਲਦੀ ਨਹੀਂ ਹੈ ਨਾ, ਡਰਦੀ ਹੈਗਾ ਨਾ।
ਅੱਛਾ, ਥੋੜਾ ਪਛਾਣ ਹੋ ਕੇ ਦਿਖਾ ਦੇ ਤਾਂ ਥੋੜਾ ਜਿਹਾ ਪਸ਼ੂ ਹੈ ਨਾ, ਕਈ ਵਾਰੀ ਡਰਦਾ ਹੁੰਦਾ, ਘਰੋਂ ਘਰੋਂ ਆਇਆ ਹੁੰਦਾ
ਇੱਧਰ ਛੋਟੇ ਵੱਲ ਤਾਂ ਐ ਭੱਜਦੀ ਆ।
ਨਾ। ਕੋਈ ਗੱਲ ਨਹੀਂ, ਬੋਝ ਬੋਝ ਕੇ ਤੋਰ ਦੇ ਟਕਾਈ ਨਾਲ।
ਆ ਜਾ ਪੁੱਤ
ਆ ਪਛਾਣ ਵਾਲੇ ਪਾਸੇ ਹੋ ਜਾ ਫਿਰ ਤੂੰ ਆਉਂ। ਥੋੜਾ ਜਿਹਾ ਡਰਦੀ ਜ਼ਰੂਰ ਆ, ਉਹੀ ਗੱਲ ਆ ਵੀ ਕੱਦ ਵਿੱਡ ਤਾਂ ਇਹਦਾ ਕਪੈਨ ਜਿੱਡਾ ਹੀ ਆ। ਜੇ ਮੈਂ ਗੱਲਬਾਤ ਕਰ ਲਾਂ ਸੱਜਣੋ, ਕੱਦ ਕਾਠ ਚ ਨੀ ਝੋਟੀ ਮਾੜੀ ਕਿਸੇ ਵੀ ਪੱਖ ਤੋਂ।
ਉਧਰ ਨੂੰ, ਫੇਰ ਘੁਮਾ ਲੈਂਦੇ ਹੁਣ ਤਾਂ ਬਾਹਰ ਹੀ ਘੁਮਾਉਂਦੇ ਕਰਦੇ।
ਆ ਦਿਖਾ ਦੇ ਹਰੇਕ ਪੱਖ ਤੋਂ ਬਾਈ, ਘੁਮਾ ਘਮੂ ਕੇ। ਹਾਂ ਘੁਮਾ ਦੇ ਇਧਰਲੇ ਬੰਨੇ ਨੂੰ, ਇਧਰਲੇ ਬੰਨੇ ਤਰਸ ਕਹਿੰਦਾ ਆ ਜਾਂਦੀ ਆ ਝੋਟੀ ਪੂਰੀ ਆ ਜਾਂਦੀ ਆ। ਤੇ ਬਾਕੀ ਜਾਨਵਰ ਸੱਜਣੋਂ ਕੱਦ ਕਾਠ ਵਾਲੇ ਨੇ, ਜਾਨਵਰ ਚੰਗੇ ਨੇ ਬਾਈ ਦੇ। ਬਾਕੀ ਤੁਹਾਡਾ ਫਰਜ਼ ਹੁੰਦਾ ਹਨਾ ਨੇੜੇ ਆ ਕੇ ਤਸੱਲੀ ਕਰਕੇ ਚੀਜ਼ ਲੈ ਕੇ ਜਾਣੀ। ਤੇ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਵੀਰੇ 84370 63091,
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
84370 63091 ਵੀਰੇ।
ਹਾਂਜੀ, ਹਾਂ ਪਿੰਡ ਦਾ ਆਪਣੇ ਦਾ ਐਡਰੈਸ ਦੱਸ ਦਿਓ ਜੀ।
ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਡੇਹਲੋਂ ਆ ਵੀਰੇ।
ਆ ਨੇੜੇ ਕਿਹੜੇ ਕਿਹੜੇ ਪਿੰਡ ਰਹਿ ਗਏ ਆਪਾਂ ਜੀ ਗੱਲ ਕਰ ਲਈਏ ਤਾਂ?
ਨੇੜੇ ਵੀਰੇ ਨੀਅਰ ਧੂਰਕੋਟ ਰਹਿ ਗਿਆ, ਦਲੀਜ ਰਹਿ ਗਿਆ, ਅਹਿਮਦਗੜ੍ਹ ਮੰਡੀ ਆ ਮੇਨ ਤਾਂ।
ਠੀਕ ਹੈ ਜੀ। ਆ ਮੇਨ ਮੰਡੀ ਅਹਿਮਦਗੜ੍ਹ ਆ ਗਈ ਹੈ ਨਾ।
ਹਾਂ ਮੰਡੀ, ਹਾਂ ਉਰੋਂ 2 ਕਿਲੋਮੀਟਰ ਹੀ ਆ ਵੀਰੇ।
ਮੰਡੀ ਅਹਿਮਦਗੜ੍ਹ ਕਿੰਨੀ ਦੂਰ ਆ ਉਰੋਂ? ਕੁੱਲ 2 ਕਿਲੋਮੀਟਰ।
ਹੂੰ।
ਲੈ ਸੱਜਣੋ, ਮੰਡੀ ਅਹਿਮਦਗੜ੍ਹ ਉਰੋਂ ਹੈਗੀ ਆ 2 ਕਿਲੋਮੀਟਰ। ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣੇ ਤੋਂ। ਇਹਨਾਂ ਦੋਹੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਇਓ। ਧੰਨਵਾਦ।